ਭਾਜੀ, ਇਹ ਬੰਦਾ ਵਿਚਾਰਾ ਨਾ ਬਹੁਤ ਦਿਨਾਂ ਤੋਂ ਇੱਥੇ ਮਤਲਬ ਧੱਕੇ ਹੀ ਖਾ ਰਿਹਾ ਜੀ, ਧੱਕੇ ਖਾ ਭਾਜੀ, ਬਹੁਤ ਜ਼ਿਆਦਾ ਵਿਚਾਰਾ ਇਹ ਕੂੜੇ ਦੇ ਵਿੱਚ ਰਹਿੰਦਾ ਭਾਜੀ। ਮੈਂ ਹੁਣ ਭਾਜੀ ਤੁਹਾਨੂੰ ਕੀ ਦੱਸਾਂ ਭਾਜੀ, ਕਿੱਦਾਂ ਭਾਜੀ ਇੱਦਾਂ ਹੀ ਜਾਊਗਾ ਭਾਜੀ ਇਹ ਥੱਲੇ।
भाई, कैसे हो? क्या नाम है तुम्हारा?
हमारा नाम यही है जो।
ਕੀ ਨਾਮ ਹੈ ਤੇਰਾ?
देश परदेश का कटोरा नहीं भाती।
ਅੱਛਾ, ਨਾਮ ਕੀ ਹੈ ਤੇਰਾ?
हमारा नाम जो भी लो यार, अपना तो।
नहीं, फिर भी कोई नाम तो होगा ना, राजू है।
नाम ले लोगे?
हैं?
क्या क्या नाम ले लोगे? किसी का खाई पी थोड़ी पाया जाता है। आप भी बढ़िया इंसान हो। जूते तो कोई है, उसके नाम की गाड़ी चलाते हो। गलत की बात नहीं, हम लाएंगे। जब आपके देश में रोटी ही खा लेते हैं, हम भी आते हैं, थोड़ा सा आली बाली या साइड की चले जाते हैं, तो अपना देश बनाते हो तुम, तो उसे पहचानते होंगे कि हम कहाँ जाएंगे।
सही बात।
कहने के माने दो चार रोटी और भी कोई देता है ना।
सही बात।
उसका घर द्वार नहीं सही होता।
ਸਹੀ ਬਾਤ, ਸਹੀ ਬਾਤ। ਇਰਸ਼ਾਦ ਭਾਈ ਹੈ ਜੀ, ਇਰਸ਼ਾਦ। ਇਰਸ਼ਾਦ ਵੀਰਾ ਪਿਛਲੇ 4-5 ਸਾਲਾਂ ਤੋਂ ਤਾਂ ਲੋਕ ਦੱਸਦੇ ਆ ਵੀ ਅਸੀਂ ਇਹਨੂੰ ਇੱਥੇ ਹੀ ਦੇਖਦੇ ਆ। ਇਹ ਕੂੜੇ ਦੇ ਢੇਰ ਤੇ ਰਹਿੰਦਾ, ਕੂੜੇ ਦੇ ਵਿੱਚੋਂ ਹੀ ਕੂੜਾ ਕੱਢ ਕੱਢ ਕੇ ਖਾਈ ਜਾਂਦਾ ਰਹਿੰਦਾ। ਔਰ ਇਹ ਜਨਮ ਜਾਤ ਅਪਾਹਜ ਆ, ਕੁੱਬਾ ਵਾ, ਪਿੱਛੇ ਕੁੱਬ ਪਿਆ ਹੋਇਆ ਵੀਰੇ ਦੇ, ਸਾਰੀ ਢੂਈ ਆ ਜਿਹੜੀ ਬਾਹਰ ਨਿਕਲੀ ਹੋਈ ਆ। ਇਰਸ਼ਾਦ ਦੀ ਜ਼ਿੰਦਗੀ ਇਸੇ ਕੂੜੇ ਦੇ ਢੇਰ ਤੇ ਨਿਕਲ ਰਹੀ ਆ। ਅਸੀਂ ਖੜੇ ਆ ਬਲੌਂਗੀ ਜੀ।
ਹਾਂਜੀ, ਹਾਂਜੀ, ਬਲੌਂਗੀ ਖੜੇ ਹਾਂ।
ਕਿਹੜਾ ਇਲਾਕਾ ਜੀ ਆਹ?
ਬੜ ਮਾਜਰਾ ਹੈ ਜੀ, ਮੇਨ ਰੋਡ।
ਸਤਿ ਸ਼੍ਰੀ ਅਕਾਲ ਮਾਂ। ਫੜ ਮਾਜਰਾ?
ਹਾਂਜੀ, ਹਾਂਜੀ।
ਫੜ ਮਾਜਰਾ?
ਬੜ ਮਾਜਰਾ, ਬੜ ਮਾਜਰਾ।
ਬੜ ਮਾਜਰਾ। ਇਹ ਬੜ ਮਾਜਰਾ ਦਾ ਪੁਲ ਆ ਜਿਹੜਾ, ਉਹਦੇ ਨਾਲ ਇਹ ਡੰਪ ਆ ਕੂੜੇ ਦਾ। ਇੱਥੇ ਗਊਆਂ ਵੀ ਗੰਦ ਖਾਈ ਜਾਂਦੀਆਂ। ਤੁਸੀਂ ਦੇਖੋ, ਲਿਫਾਫੇ ਪਲਾਸਟਿਕ ਦੇ ਗਊਆਂ ਖਾਂਦੀਆਂ। ਇਹਨਾਂ ਦੇ ਢਿੱਡਾਂ ਦੇ ਵਿੱਚ 20-20, 25-25 ਕਿਲੋ ਲਿਫਾਫਾ ਵੜਿਆ ਪਿਆ ਵਿਚਾਰੀਆਂ ਦੇ। ਤੇ ਇੱਥੇ ਗਊ ਨੂੰ ਮਾਤਾ ਕਹਿਣ ਵਾਲੇ ਲੋਕ ਨਹੀਂ ਲੱਭਦੇ ਜਿਹੜੇ ਇਹਨਾਂ ਦੀ ਸੇਵਾ ਕਰਨ। ਪਰ ਇੱਥੇ ਤਾਂ ਬੰਦੇ ਨੂੰ ਸਾਂਭਣ ਵਾਲਾ ਨਹੀਂ ਕੋਈ ਲੱਭਦਾ, ਗਊ ਨੂੰ ਕਿਹਨੇ ਸਾਂਭਣਾ? ਆ ਇਰਸ਼ਾਦ ਖੜਾ ਇੱਥੇ, ਇਰਸ਼ਾਦ ਖਾਨ ਇੱਥੇ ਹੀ ਸੌਂਦਾ, ਇੱਥੇ ਹੀ ਜੀਵਨ ਕੱਟਦਾ ਇਹ। ਜਿੰਨੀਆਂ ਵੀਡੀਓ ਤੁਸੀਂ ਦੇਖ ਰਹੇ ਹੋ, ਇਹਦੀਆਂ ਪੁਰਾਣੀਆਂ ਵੀਡੀਓ ਹੈ ਸਾਰੀਆਂ, ਜਿਹੜੀਆਂ ਸਾਨੂੰ ਲੋਕਾਂ ਨੇ ਭੇਜੀਆਂ ਹੋਈਆਂ ਹੋਰਾਂ ਨੇ। ਤੇ ਅਸੀਂ ਇਹਨੂੰ ਅੱਜ ਤੋਂ ਕਰੀਬ 1 ਸਾਲ ਪਹਿਲਾਂ ਇੱਥੋਂ ਲੱਭਣ ਆਏ, ਸਾਨੂੰ ਇਹ ਲੱਭਿਆ ਨਹੀਂ। ਅਸੀਂ ਇਹ ਸਾਰੇ ਪਿੱਛੇ ਜੰਗਲ 'ਚ ਵੀ ਲੱਭ ਕੇ ਗਏ ਸੀ, ਸਾਨੂੰ ਕਿਤੇ ਨਹੀਂ ਲੱਭਿਆ। ਫਿਰ ਅਸੀਂ ਇੱਥੋਂ ਬਲੌਂਗੀ ਤੋਂ ਇੱਕ ਬੰਦਾ ਹੋਰ ਲੈ ਕੇ ਗਏ ਸੀ, ਉਹਦੀ ਵੀ ਹਾਲਤ ਬਹੁਤ ਮਾੜੀ ਸੀ ਵਿਚਾਰੇ ਦੀ। ਉਹਦਾ ਘਰ ਲੱਭ ਗਿਆ, ਉਹ ਘਰੇ ਚਲਾ ਗਿਆ ਹੁਣ। ਤੇ ਹੁਣ ਫੇਰ ਇਹ ਭੈਣ, ਭੈਣੇ ਕੀ ਨਾਂ ਤੁਹਾਡਾ? ਮਨਪ੍ਰੀਤ ਕੌਰ। ਇਹ ਭੈਣ ਹੁਣ ਸਾਨੂੰ ਵੀਡੀਓ ਭੇਜ ਰਹੀ ਸੀ। ਕੱਲੀ ਮਨਪ੍ਰੀਤ ਨੇ ਨਹੀਂ, ਸਾਨੂੰ ਹੋਰ ਵੀ ਬਹੁਤ ਸਾਰਿਆਂ ਨੇ ਵੀਡੀਓ ਭੇਜੀਆਂ ਵੀਰਾਂ ਨੇ। ਉਹਨਾਂ ਸਾਰਿਆਂ ਦਾ ਧੰਨਵਾਦ ਆ।
ਵੀ ਜਿਹੜੀ ਵੀ ਵੀਡੀਓ ਆਉਂਦੀ ਸੀ ਵੀਰ ਦੀ, ਉਹਨੂੰ ਦੇਖ ਕੇ ਤਰਸ ਆਉਂਦਾ ਸੀ, ਦੁੱਖ ਲੱਗਦਾ ਸੀ, ਸ਼ਰਮ ਆਉਂਦੀ ਸੀ ਵੀ ਇੱਕ ਇਨਸਾਨ ਕਿੱਦਾਂ ਰਹਿ ਰਿਹਾ ਔਰ ਉਹਨੂੰ ਦੇਖਣ ਵਾਲਾ, ਉਹਨੂੰ ਪੁੱਛਣ ਵਾਲਾ, ਉਹਨੂੰ ਸਮਝਣ ਵਾਲਾ ਕੋਈ ਨਹੀਂ, ਉਹਦੇ ਵਾਸਤੇ ਕੋਈ ਪ੍ਰਬੰਧ ਨਹੀਂ। ਸਿਸਟਮ ਨੇ, ਸਰਕਾਰਾਂ ਨੇ ਐਡੇ ਵੱਡੇ ਵੱਡੇ ਵਾਅਦੇ ਕਰ ਲੈਂਦੀਆਂ ਸਾਡੇ ਨਾਲ, ਪਰ ਅੱਜ ਦਾ ਮਨੁੱਖ ਤਾਂ ਗੰਦ ਖਾ ਰਿਹਾ, ਅੱਜ ਦਾ ਮਨੁੱਖ ਤਾਂ ਕੂੜਾ ਖਾ ਰਿਹਾ, ਅੱਜ ਦਾ ਮਨੁੱਖ ਇਰਸ਼ਾਦ ਵਾਂਗ ਨਰਕ ਕੱਟ ਰਿਹਾ। ਇਹ ਵੀ ਇਨਸਾਨ ਆ, ਇਹਨੂੰ ਵੀ ਜਿਉਣ ਦਾ ਹੱਕ ਆ। ਇਹ ਮੈਂਟਲੀ ਠੀਕ ਨਹੀਂ ਵੀਰਾ, ਬਿਲਕੁਲ ਹੀ ਕੋਈ ਸੋਝੀ ਨਹੀਂ। ਇਹਦੇ ਨਾਲ ਮੈਂ 5-7 ਮਿੰਟ ਹੁਣ ਗੱਲਾਂ ਕੀਤੀਆਂ, ਕਿਸੇ ਗੱਲ ਦਾ ਸਿਰ ਪੈਰ ਨਹੀਂ, ਕਿਸੇ ਗੱਲ ਦਾ ਇਹਨੂੰ ਮਤਲਬ ਸੋਝੀ ਜਾਂ ਸਮਝ ਨਹੀਂ ਹੈਗੀ। ਪਤਾ ਨਹੀਂ ਕੀ ਕਿਹੜੀਆਂ ਗੱਲਾਂ ਕਿਵੇਂ ਕਿੱਦਾਂ ਜੋੜੀ ਜਾਂਦਾ, ਬਸ ਜੋ ਮੂੰਹ ਚ ਆਈ ਜਾਂਦਾ ਉਹ ਬੋਲੀ ਜਾਂਦਾ। ਪਰ ਇਹੀ ਇਹਦਾ ਘਰ ਆ, ਆਹੀ ਇਹਦੀ ਜ਼ਿੰਦਗੀ ਆ, ਆਹੀ ਇਹਦਾ ਮਹਿਲ ਮਨਾਰਾ ਵਾ, ਆਹੀ ਇਹਦਾ ਡੀਲੈਕਸ ਬੈੱਡ ਆ। ਅੱਜ ਇੱਥੇ ਫੁੱਟਪਾਥ ਤੇ ਸੌਂਦਾ। ਤੇ ਅਸੀਂ ਆਪਣੇ ਲਈ, ਆਪਣੇ ਬੱਚਿਆਂ ਲਈ, ਆਪਣੇ ਪਰਿਵਾਰ ਲਈ ਇੰਨਾ ਕੁਝ ਕਰਦੇ ਆਂ ਵੀ ਸਾਡੇ ਘਰ 'ਚ ਮਾੜਾ ਜਿਹਾ ਕੂੜਾ ਨਹੀਂ ਵੜਨ ਦਿੰਦੇ, ਸਫਾਈਆਂ ਕਰਦੇ ਆਂ, ਰੋਟੀ ਹੱਥ ਧੋ ਕੇ ਖਾਣੀ ਹੈ ਜੀ, ਸਾਫ਼ ਸੁਥਰੇ ਭਾਂਡੇ ਧੋਤੇ ਹੋਏ, ਧੋਤੇ ਹੋਏ ਬਿਸਤਰੇ। ਪਰ ਇੱਥੇ ਦੇਖੋ, ਪਿਛਲੇ 5 ਸਾਲਾਂ ਤੋਂ ਇਰਸ਼ਾਦ ਇੱਥੇ ਰਹਿ ਰਿਹਾ ਕੂੜੇ ਦੇ ਢੇਰ ਤੇ। ਤੰਦਰੁਸਤ ਆ, ਫਿੱਟ ਆ ਸਾਰਾ, ਦਿਮਾਗੀ ਜ਼ਰੂਰ ਠੀਕ ਨਹੀਂ ਹੈਗਾ, ਪਰ ਫਿਜ਼ੀਕਲੀ ਸਰੀਰਕ ਤੌਰ ਤੇ ਪੂਰਾ ਫਿੱਟ ਆ। ਨਾਲੇ ਗੰਦ ਹੀ ਖਾਂਦਾ ਆ ਪਿਆ, ਗੰਦ ਮੰਦ ਜੋ ਇਹ ਖਾਂਦਾ ਇਹਦੇ ਵਿੱਚੋਂ ਕੱਢ ਕੇ। ਆ ਲੋਕ ਜਿਹੜੇ ਲਿਫਾਫੇ ਸਿੱਟ ਕੇ ਜਾਂਦੇ ਨੇ, ਜਿਹੜੇ ਲਿਫਾਫੇ ਸੁੱਟ ਕੇ ਜਾਂਦੇ ਨੇ, ਉਹੀ ਲਿਫਾਫਿਆਂ ਚੋਂ ਕੱਢ ਕੱਢ ਕੇ ਖਾਈ ਜਾਂਦਾ। ਉਹੀ ਗਊਆਂ ਖਾਈ ਜਾਂਦੀਆਂ, ਉਹੀ ਇਹ ਖਾਈ ਜਾਂਦਾ। ਇੱਥੇ ਕੋਈ ਫਲ ਫਰੂਟ ਸਿੱਟ ਗਿਆ, ਉਹ ਕੱਟ ਕੇ ਖਾ ਲਿਆ। ਲਿਫਾਫਿਆਂ ਚੋਂ ਕੱਢ ਕੱਢ ਕੇ ਦੁੱਧ ਦੇ ਪੈਕਟਾਂ ਚੋਂ ਦੁੱਧ ਪੀ ਲਿਆ। ਪਰ ਫਿਰ ਵੀ ਤੰਦਰੁਸਤ ਆ, ਫਿੱਟ ਆ ਇਰਸ਼ਾਦ। ਇਰਸ਼ਾਦ ਵਰਗੇ ਬਹੁਤ ਲੋਕ ਨੇ ਭਾਈ ਜਿਹੜੇ ਕੂੜਾ ਕਰਕਟ ਖਾ ਕੇ ਜ਼ਿੰਦਗੀ ਬਤੀਤ ਕਰਦੇ ਆ। ਹੁਣ ਸਾਨੂੰ ਦੇਖ ਕੇ ਬਹੁਤ ਸਾਰੇ ਵੀਰ ਰੁਕੇ ਆ ਇੱਥੇ ਤੇ ਸਾਰੇ ਹੀ ਇਸ ਗੱਲ ਲਈ ਹਾਰਾ ਨਾਰਾ ਮਾਰਦੇ ਆ ਵੀ ਇਸ ਬੰਦੇ ਦੀ ਹਾਲਤ ਬਹੁਤ ਮਾੜੀ ਹੈ। ਕਿੰਨੇ ਕੁ ਟਾਈਮ ਤੋਂ ਭੈਣੇ ਇੱਥੇ ਦੇਖਦੇ ਹੋ ਤੁਸੀਂ ਇਹਨੂੰ?
ਮੈਨੂੰ 4 ਸਾਲ ਹੋ ਗਏ ਜੀ। ਵੈਸੇ ਮੈਂ ਬਰਨਾਲੇ ਤੋਂ, ਉਰੇ ਮੈਂ ਜੌਬ ਕਰਦੀ ਹਾਂ।
4 ਸਾਲਾਂ ਤੋਂ ਇੱਥੇ ਕੂੜੇ ਦੇ ਢੇਰ?
ਡੇਲੀ ਦਾ ਰੂਟ ਹੈ, ਜੌਬ ਜਾਂਦੀ ਹਾਂ।
ਰੋਜ਼ ਲੰਘਦੇ ਹੋ?
ਹਾਂਜੀ, ਮੈਂ ਡੇਲੀ ਦੇਖਦੀ।
ਕੀ ਕਰਦਾ ਹੁੰਦਾ ਇਹ?
ਬਸ ਏਦਾਂ ਹੀ ਇੱਥੇ ਪਿਆ ਜਾਂ ਕੁਝ ਖਾ ਰਿਹਾ ਜਾਂ ਉਧਰੋਂ ਪਾਣੀ ਲੈ ਕੇ ਆਂਦਾ ਹੁੰਦਾ। ਹੁਣ ਵੀ ਮੈਂ ਤੁਹਾਨੂੰ ਵੀਡੀਓ ਭੇਜੀ, ਉਦੋਂ ਵੀ ਪਾਣੀ ਲੈ ਕੇ ਆ ਰਿਹਾ ਸੀ।
ਓਕੇ, ਇੱਥੇ ਲਿਫਾਫੇ ਲਫੂਫੇ ਫੋਲੀ ਜਾਂਦਾ, ਇੱਥੇ ਹੀ ਪਿਆ ਰਹਿੰਦਾ। ਹੋਰ ਵੀ ਕਿਸੇ ਨੇ ਦੇਖਿਆ ਜੀ ਕਦੇ ਇਹਨੂੰ?
ਪਰ ਇਹਦੇ ਕੱਪੜੇ ਵੀ ਨਹੀਂ ਪਾਉਂਦੇ।
ਪਾਣੀ ਉਰੇ ਦੇ ਬਸ ਕੋਲਡ ਸਟੋਰ ਪਰ ਲੈ ਕੇ ਲਿਆ ਜਾਂਦਾ, ਪਾਣੀ ਪੀ ਜਾਂਦਾ, ਆ ਜਾਂਦਾ ਉਰੇ।
ਇੱਥੇ ਬੈਠਾ।
ਕੋਲਡ ਸਟੋਰ ਹੈ ਜੀ ਨਾਲ।
ਠੀਕ ਹੈ ਜੀ। ਇਹ ਲਿਫਾਫਿਆਂ ਲਫੂਫਿਆਂ ਨੂੰ ਕੀ ਕਰਦਾ?
ਉਰਾ ਕਰੀ ਜਾਂਦਾ, ਚੱਕੀ ਜਾਂਦਾ ਵਿਚਾਰਾ, ਉਹ ਵੀ ਪੈ ਜਾਂਦਾ ਵਿੱਚ।
ਜਿਹੜੀ ਰੋਟੀ ਹੁੰਦੀ ਆ ਉਹੀ ਖਾਈ ਜਾਂਦਾ ਜੀ ਲਿਫਾਫੇ।
ਉਹਦੇ ਚੋਂ ਕੱਢ ਕੱਢ ਕੇ ਖਾਈ ਜਾਂਦਾ।
ਹਾਂਜੀ, ਉਹੀ ਜਿਹੜੇ ਉਰੇ ਗਿਰ ਕੇ ਜਾਂਦੇ ਜੀ।
ਜੋ ਕੂੜੇ ਦਾ ਡੰਪ ਆ, ਇਹ ਲੋਕ ਕੂੜਾ ਸਿੱਟ ਕੇ ਜਾਂਦੇ ਆ ਇੱਥੇ ਤੇ ਉਹੀ ਕੂੜਾ ਇਰਸ਼ਾਦ ਖਾਂਦਾ।
ਆਹ ਕੱਪੜੇ ਵੀ ਇੱਕ ਮਹੀਨਾ ਪਹਿਲਾਂ
ਆਹ ਕੱਪੜਾ ਵੀ ਇੱਕ ਮਹੀਨਾ ਪਹਿਲਾਂ ਕੋਈ ਪਾ ਕੇ ਗਿਆ ਸੀ, ਭੈਣ ਕਹਿੰਦੀ ਇਹਦੇ ਨਵੇਂ, ਤੇ ਉਦੋਂ ਦੇ ਹੀ ਪਾਏ ਹੋਏ ਆ। ਤੇ ਅੱਜ ਇਰਸ਼ਾਦ ਆਪਣੇ ਆਪ ਦੇ ਵਿੱਚ ਸਾਨੂੰ ਇੱਕ ਮੈਸੇਜ ਦੇ ਰਿਹਾ, ਇੱਕ ਸੁਨੇਹਾ ਦੇ ਰਿਹਾ ਵੀ ਯਾਰ ਘੱਟੋ ਘੱਟ ਆਪਾਂ ਇਨਸਾਨ ਹੋਣ ਦਾ ਫਰਜ਼ ਤਾਂ ਨਿਭਾਈਏ। ਜਿਹੜੇ ਸਾਡੇ ਪੋਲੀਟੀਕਲ ਲੋਕ ਨੇ, ਲੀਡਰ ਨੇ ਸਾਡੇ, ਘੱਟੋ ਘੱਟ ਉਹ ਇਸ ਪਾਸੇ ਤਾਂ ਨਿਗਾਹ ਮਾਰਨ, ਇਹਨਾਂ ਲੋਕਾਂ ਵੱਲ ਤਾਂ ਕੋਈ ਧਿਆਨ ਦੇਣ। ਵੋਟਾਂ ਆਉਂਦੀਆਂ ਰਹਿੰਦੀਆਂ, ਜਾਂਦੀਆਂ ਰਹਿੰਦੀਆਂ, ਪਾਰਟੀਆਂ ਜਿੱਤਦੀਆਂ ਰਹਿੰਦੀਆਂ, ਸਰਕਾਰਾਂ ਬਣਦੀਆਂ ਰਹਿੰਦੀਆਂ, ਪਰ ਐਦਾਂ ਦੇ ਲੋਕਾਂ ਵਾਸਤੇ ਕੋਈ ਪ੍ਰਬੰਧ ਨਹੀਂ, ਕੋਈ ਪ੍ਰਬੰਧ ਨਹੀਂ, ਕੋਈ ਇੰਤਜ਼ਾਮ ਨਹੀਂ, ਕੋਈ ਸ਼ੈਲਟਰ ਨਹੀਂ। ਕਿੰਨੇ ਕੁ ਬੰਦਿਆਂ ਨੂੰ ਸਾਡੇ ਵਰਗੇ ਕਲਯੁਗੀ ਲੋਕ ਸਾਂਭੀ ਜਾਣਗੇ? ਵੱਡੀ ਜ਼ਰੂਰਤ ਆ ਇਦਾਂ ਦੇ ਲੋਕਾਂ ਨੂੰ ਮਦਦ ਦੇਣ ਦੀ। ਔਰ ਸਾਨੂੰ ਗਊ ਸੈਸ ਦੇਣਾ ਪੈਂਦਾ ਆ। ਗਾਵਾਂ ਦਾ ਦੇਖੋ, ਤੁਸੀਂ ਦੇਖੋ ਕਿਵੇਂ ਗਾਵਾਂ ਵਿਚਾਰੀਆਂ ਗੰਦ ਖਾਈ ਜਾਂਦੀਆਂ। ਗਊ ਨੂੰ ਮਾਤਾ ਕਹਿਣ ਵਾਲੇ ਲੋਕ ਇਹਨਾਂ ਨੂੰ ਪੇੜਾ ਵੀ ਦੇ ਜਾਂਦੇ ਆ, ਪਰ ਇਹ ਸਾਰਾ ਦਿਨ ਲਿਫਾਫਿਆਂ ਚੋਂ ਕੱਢ ਕੱਢ ਕੇ ਗੰਦ ਖਾ ਰਹੀਆਂ। ਮਤਲਬ ਜਿੱਥੇ ਲੋੜ ਆ, ਜਿਵੇਂ ਲੋੜ ਆ, ਅਸੀਂ ਉਵੇਂ ਵਰਤ ਲੈਂਦੇ ਆ ਹਰ ਇੱਕ ਚੀਜ਼ ਨੂੰ, ਚਾਹੇ ਉਹ ਇਨਸਾਨ ਆ, ਚਾਹੇ ਉਹ ਗਊ ਆ, ਚਾਹੇ ਉਹ ਸਾਡੀਆਂ ਜ਼ਰੂਰਤਾਂ ਮੁਤਾਬਕ ਵਰਤਣ ਵਾਸਤੇ ਕੋਈ ਵੀ ਰਿਸ਼ਤਾ ਵਾ। ਪਰ ਅੱਜ ਅਸੀਂ ਇਸ ਵੀਰ ਨੂੰ ਆਪਣੇ ਨਾਲ ਲੈ ਕੇ ਜਾ ਰਹੇ ਹਾਂ ਸੁਪਨਿਆਂ ਦੇ ਘਰ। ਅੱਜ ਅਸੀਂ ਇਸ ਵੀਰ ਨੂੰ ਮਨੁੱਖਤਾ ਦੀ ਸੇਵਾ ਪਰਿਵਾਰ 'ਚ ਲੈ ਕੇ ਜਾ ਰਹੇ ਹਾਂ। ਸੱਚੇ ਪਾਤਸ਼ਾਹ ਕਿਰਪਾ ਕਰਨ, ਇਹ ਵੀਰ ਇਰਸ਼ਾਦ ਖਾਨ ਇੱਕ ਚੰਗਾ ਜੀਵਨ ਬਤੀਤ ਕਰੇ, ਤੰਦਰੁਸਤ ਹੋਵੇ, ਇਹਦਾ ਪਰਿਵਾਰ ਲੱਭ ਜਾਵੇ, ਆਪਣੇ ਘਰ ਪਰਿਵਾਰ 'ਚ ਜਾਵੇ। ਘੱਟੋ ਘੱਟ ਕੂੜੇ ਚੋਂ, ਇਹ ਨਰਕ ਚੋਂ ਤਾਂ ਨਿਕਲੇ। ਕਰਿਓ ਅਰਦਾਸ ਬੇਨਤੀ, ਅਸੀਂ ਇਸ ਵੀਰ ਦੀ ਸੇਵਾ ਕਰ ਸਕੀਏ। ਮਨਪ੍ਰੀਤ ਭੈਣ ਦਾ ਧੰਨਵਾਦ ਆ, ਮਨਪ੍ਰੀਤ ਦਾ ਬਹੁਤ ਬਹੁਤ, ਤੇ ਹੋਰ ਜਿਹੜੇ ਵੀਰਾਂ ਨੇ ਸਾਨੂੰ ਵੀਡੀਓ ਭੇਜੀਆਂ ਉਹਨਾਂ ਦੇ ਵੀ ਸ਼ੁਕਰੀਆ ਸਾਰਿਆਂ ਦਾ। ਸੱਚੇ ਪਾਤਸ਼ਾਹ ਕਿਰਪਾ ਕਰਨ। ਆਪਣੇ ਆਸ-ਪਾਸ ਭੈਣੋ ਭਰਾਵੋ ਥੋੜਾ ਧਿਆਨ ਰੱਖਿਆ ਕਰੋ। ਜੇ ਆਪਾਂ ਇਨਸਾਨ ਆ ਤਾਂ ਆਪਾਂ ਇਨਸਾਨ ਹੋਣ ਦਾ ਫਰਜ਼ ਵੀ ਨਿਭਾਈਏ। ਇਰਸ਼ਾਦ ਬਾਈ, ਗੱਲ ਸੁਣ ਮੇਰੀ, ਇੱਧਰ ਆ, ਇੱਥੇ ਆ ਜਾ, ਸਾਈਡ ਤੇ ਆ ਜਾ। ਦੇਖ, ਤੂੰ ਸਾਡਾ ਭਾਈ ਆ, ਇੱਥੇ ਗੰਦ ਦੇ ਵਿੱਚ ਪੈਣਾ ਵਾ, ਤੂੰ ਸਾਡੇ ਨਾਲ ਚੱਲ, ਆਪਾਂ ਚੰਗੀ ਥਾਂ ਤੇ ਚੱਲਦੇ ਆਂ, ਆਸ਼ਰਮ 'ਚ ਰਵਾਂਗੇ, ਠੀਕ ਆ? ਆ ਜਾ, ਇੱਥੇ ਆ ਜਾ, ਉਤਰਿਆ। ਇੱਥੇ ਬਹਿਣਾ ਗੱਡੀ 'ਚ, ਬੈਠ ਜਾ।
ਬੈਠ ਜਾ ਬਾਈ, ਚੱਲ। ਲੈ ਦੇਖੋ, ਵਿਚਾਰਾ ਆਪ ਹੀ ਚੜ੍ਹ ਕੇ ਬਹਿ ਗਿਆ ਗੱਡੀ 'ਚ, ਆਪ ਹੀ ਚਾਹੁੰਦਾ ਸੀ ਵੀ ਮੈਂ ਵੀ ਇੱਥੋਂ ਨਿਕਲਾਂ ਗੰਦ ਚੋਂ ਬਾਈ। ਇੱਕ ਵਾਰੀ ਵਿਰੋਧ ਨਹੀਂ, ਇੱਕ ਵਾਰੀ ਸ਼ਬਦ ਨਹੀਂ ਕੋਈ। ਇਰਸ਼ਾਦ ਬਾਈ, ਧੰਨਵਾਦ ਯਾਰ, ਧੰਨਵਾਦ।
ਸੁਰਗ ਦੀ ਜ਼ਿੰਦਗੀ ਚ ਪਈ ਵੀਰੇ।
ਬਸ ਭੈਣ ਮੇਰੀਏ, ਐਸੇ ਰੱਬ ਲੋਕ ਨੇ ਜਿਹੜੇ ਅੱਜ ਅਸੀਂ ਰੋਲ ਤੇ ਆ, ਤੇ ਕੁੱਤੇ ਗੱਡੀਆਂ 'ਚ, ਏਸੀਆਂ 'ਚ ਘੁੰਮਦੇ ਨੇ।
ਸਹੀ ਗੱਲ ਹੈ।
ਤੇ ਬੰਦਾ ਕੁੱਤੇ ਨਾਲੋਂ ਵੀ ਮਾੜੀ ਜ਼ਿੰਦਗੀ ਬਤੀਤ ਕਰ ਰਿਹਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਰ, ਆਜੋ ਇਰਸ਼ਾਦ। ਇਰਸ਼ਾਦ ਨੂੰ ਅਸੀਂ ਬਲੌਂਗੀ ਤੋਂ ਲੈ ਕੇ ਆਏ ਹਾਂ ਜੀ, ਚੰਡੀਗੜ੍ਹ ਦੇ ਬਿਲਕੁਲ ਕੋਲੇ ਪੈਂਦਾ ਬਲੌਂਗੀ ਇਲਾਕਾ। ਉੱਥੇ ਬੜਵਲ ਇੱਕ ਪਿੰਡ ਆ ਜੀ, ਉਸ ਪਿੰਡ ਦੇ ਫਲਾਈਓਵਰ ਦੇ ਥੱਲੇ ਕੂੜੇ ਦਾ ਢੇਰ ਲੱਗਿਆ, ਡੰਪ ਆ। 5 ਸਾਲਾਂ ਤੋਂ ਇਹ ਵੀਰ ਉਹ ਕੂੜੇ ਦੇ ਡੰਪ ਦੇ ਵਿੱਚ ਰਹਿੰਦਾ ਸੀ ਔਰ ਉੱਥੋਂ ਕੂੜੇ ਚੋਂ ਲਿਫਾਫੇ ਕੱਢ ਕੱਢ ਕੇ, ਖੋਲ੍ਹ ਖੋਲ੍ਹ ਕੇ ਉਹਨਾਂ ਚੋਂ ਚੀਜ਼ਾਂ ਖਾਂਦਾ ਸੀ। ਉੱਥੇ ਹੀ ਸੌਂਦਾ ਸੀ, ਉੱਥੇ ਹੀ, ਆ ਜਾ ਵੀਰੇ, ਆ ਜਾ, ਉੱਥੇ ਹੀ ਪੈਂਦਾ ਸੀ। ਔਰ ਇਸ ਬੰਦੇ ਦੀ ਵਿਚਾਰੇ ਦੀ ਇੰਨੀ ਸਾਦਗੀ ਆ ਵੀ ਨਾ ਕਿਸੇ ਨਾਲ ਬੁਲਾਉਣਾ, ਨਾ ਕਿਸੇ ਨਾਲ ਗੱਲ ਕਰਨਾ, ਉਹਦੇ ਵਿੱਚੋਂ ਹੀ ਖਾਣਾ ਕੱਢ ਕੱਢ ਕੇ ਗਊਆਂ ਨੂੰ ਖਵਾਈ ਜਾਂਦਾ ਸੀ ਨਾ। ਬੋਲੇ ਸੋ ਨਿਹਾਲ। ਤੇ ਅੱਜ ਸੁਪਨਿਆਂ ਦੇ ਘਰ ਵਿੱਚ ਇਹ ਵੀਰ ਆਇਆ, ਪਹਿਲਾ ਦਿਨ ਆ। ਵਾਹਿਗੁਰੂ ਕਿਰਪਾ ਕਰੇ, ਇਹ ਇੱਥੇ ਰਹਿ ਕੇ ਇੱਕ ਚੰਗਾ ਤੰਦਰੁਸਤੀ ਭਰਿਆ ਜੀਵਨ ਬਤੀਤ ਕਰੇ। ਮੈਂਟਲੀ ਬਹੁਤ ਜ਼ਿਆਦਾ ਅਪਸੈਟ ਆ, ਕੋਈ ਸਮਝ ਨਹੀਂ, ਕੋਈ ਹੋਰ ਹੀ ਗੱਲਾਂ, ਹੋਰ ਹੀ ਬਾਤਾਂ, ਮਤਲਬ ਇੱਕ ਵੀ ਗੱਲ ਸਾਡੇ ਕੋਈ ਪੱਲੇ ਨਹੀਂ ਪਈ। ਬਸ ਇਹਨੇ ਆਪਣਾ ਨਾਮ ਇਰਸ਼ਾਦ ਖਾਨ ਦੱਸਿਆ, ਮੁਸਲਿਮ ਵੀਰ ਆ ਸਾਡਾ ਇਹ। ਤੇ ਇਰਸ਼ਾਦ ਖਾਨ ਦਾ ਪਰਿਵਾਰ ਮਿਲ ਜਾਵੇ, ਇਹਨੂੰ ਕੋਈ ਜਾਣ ਪਛਾਣ ਵਾਲਾ ਮਿਲ ਜੇ, ਪਹਿਚਾਨਣ ਵਾਲਾ ਮਿਲ ਜਾਵੇ ਆਉਣ ਵਾਲੇ ਵਕਤ 'ਚ, ਉਹਦੇ ਲਈ ਤੁਸੀਂ ਵੀਡੀਓ ਵੀ ਜ਼ਰੂਰ ਸ਼ੇਅਰ ਕਰਿਓ। ਤੇ ਇਹ ਵੀਰ ਪਿਛਲੇ 5-6 ਸਾਲਾਂ ਤੋਂ, ਉਹ ਭੈਣ ਦੱਸਦੀ ਸੀ ਵੀ ਮੈਂ ਦੇਖਦੀ ਹਾਂ ਇਹਨੂੰ, ਹੋ ਸਕਦਾ ਉਸ ਤੋਂ ਵੀ ਲੰਬੇ ਸਮੇਂ ਤੋਂ ਰਹਿ ਰਿਹਾ ਹੋਵੇ, ਨਹੀਂ ਕਿ 5-6 ਸਾਲਾਂ ਤੋਂ ਤਾਂ ਉਹ ਕੁੜੀ ਦੇਖ ਹੀ ਰਹੀ ਸੀ। ਮਨਪ੍ਰੀਤ ਜੀ ਨੇ ਸਾਨੂੰ ਫੋਨ ਕਰਕੇ ਦੱਸਿਆ, ਜਿਹਨੇ ਵੀਡੀਓ ਬਣਾ ਕੇ ਭੇਜੀ। ਔਰ ਪਿਛਲੇ ਕਰੀਬ 1 ਸਾਲ ਤੋਂ ਸਾਨੂੰ ਲਗਾਤਾਰ ਇਹਦੀਆਂ ਵੀਡੀਓ ਆਉਂਦੀਆਂ ਸੀ ਤੇ ਅੱਜ ਤੋਂ ਕਰੀਬ ਅਸੀਂ 8 ਕੁ ਮਹੀਨੇ ਪਹਿਲਾਂ ਇਹਨੂੰ ਲੈਣ ਗਏ ਉੱਥੇ, ਪਰ ਇਹ ਸਾਨੂੰ ਲੱਭਿਆ ਨਹੀਂ। ਉੱਥੇ ਬਹੁਤ ਲੱਭਿਆ ਸੀ, ਥੱਲੇ ਪਿੱਛੇ ਜੰਗਲ ਆ ਕਾਫੀ ਵੱਡਾ, ਜੰਗਲ 'ਚ ਵੀ ਦੇਖਿਆ, ਉਦੋਂ ਪਤਾ ਨਹੀਂ ਕਿੱਥੇ ਗਿਆ ਹੋਇਆ ਸੀ ਇਹ। ਸ਼ੇਅਰ ਕਰਿਓ ਵੀ ਜਿਹੜਾ ਇਹਦਾ ਵੀਰ ਦਾ ਆਪਾਂ ਨੂੰ ਕੁਝ ਪਤਾ ਲੱਗ ਜਾਵੇ, ਇਹ ਵੀਰ ਦਾ ਕੋਈ ਘਰ ਪਰਿਵਾਰ ਪਤਾ ਲੱਗ ਜਾਵੇ। ਕਿਉਂ ਇਰਸ਼ਾਦ ਖਾਨ? ਸਲਾਮ ਵਾਲੇਕੁਮ।
वालेकुम सलाम।
वालेकुम सलाम।
इतनी बढ़िया इंसान का घर।
कितना बढ़िया बनाया घर, तेरे लिए बना रखा है जी, तेरे लिए बना रखा है जी घर।